ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ Jagruti Journal ਵਿੱਚ। ਅੱਜ ਅਸੀਂ ਗੱਲ ਕਰਾਂਗੇ ਇੱਕ ਬੇਹੱਦ ਸ਼ਾਨਦਾਰ ਅਤੇ ਇਨਕਲਾਬੀ ਆਂਦੋਲਨ ਦੀ, ਜੋ ਸਾਡੇ ਦੇਸ਼ ਦੀ ਆਜ਼ਾਦੀ ਲਈ ਲੜਿਆ ਗਿਆ। ਇਹ ਹੈ ਗ਼ਦਰ ਆਂਦੋਲਨ, ਜੋ ਸਾਲ 1913 ਵਿੱਚ ਸ਼ੁਰੂ ਹੋਇਆ ਸੀ। ਆਓ ਇਸ ਇਨਕਲਾਬੀ ਆਂਦੋਲਨ ਦੇ ਇਤਿਹਾਸਕ ਪ੍ਰਸੰਗ ਅਤੇ ਅਜੋਕੀ ਸਥਿਤੀ ਤੇ ਚਰਚਾ ਕਰੀਏ। ਗ਼ਦਰ ਆਂਦੋਲਨ ਦੀ ਸ਼ੁਰੂਆਤ 1913 ਵਿੱਚ ਹੋਈ, ਜਦੋਂ ਭਾਰਤ ਅਜੇ ਬ੍ਰਿਟਿਸ਼ ਰਾਜ ਦੇ ਅਧੀਨ ਸੀ। ਵਿਦੇਸ਼ਾਂ ਵਿੱਚ ਵਸੇ ਭਾਰਤੀ ਭਾਈਚਾਰੇ ਨੇ ਆਪਣੀ ਮੂਲ ਜੜ੍ਹਾਂ ਨੂੰ ਯਾਦ ਕਰਦੇ ਹੋਏ ਇਨਸਾਫ ਲਈ ਸੰਘਰਸ਼ ਦੀ ਲੌ ਜਗਾਈ। ਵਿਦੇਸ਼ਾਂ ਵਿੱਚ ਵਸੇ ਭਾਰਤੀ ਮਜ਼ਦੂਰ, ਜੋ ਕਿ ਅਮਰੀਕਾ ਅਤੇ ਕੈਨੇਡਾ ਵਿੱਚ ਮੁਖਤਸਰ ਸਧਾਰਨਤਾ ਨਾਲ ਰਹਿ ਰਹੇ ਸਨ, ਨੂੰ ਆਪਣੇ ਦੇਸ਼ ਦੀ ਗੁਲਾਮੀ ਦੀ ਖਬਰਾਂ ਮਿਲਦੀਆਂ ਸਨ। ਇਹਨਾਂ ਦੀਆਂ ਰਗਾਂ ਵਿੱਚ ਦੇਸ਼ ਭਗਤੀ ਦਾ ਲਹੂ ਉਬਲਿਆ। ਬ੍ਰਿਟਿਸ਼ ਰਾਜ ਦੀ ਸੋਚ ਸਿਰਫ ਇੱਕ ਹੀ ਸੀ, ਭਾਰਤ ਨੂੰ ਆਪਣੇ ਵਸ਼ ਵਿੱਚ ਰੱਖਣਾ ਅਤੇ ਸਾਰੇ ਸਰੋਤਾਂ ਦਾ ਅਧਿਕਾਰ ਹਾਸਲ ਕਰਨਾ। ਉਹਨਾਂ ਨੇ ਭਾਰਤੀ ਲੋਕਾਂ ਨੂੰ ਗੁਲਾਮ ਬਣਾ ਕੇ ਰੱਖਿਆ ਅਤੇ ਉਹਨਾਂ ਦੀਆਂ ਹੱਕਾਂ ਨੂੰ ਪੈਰਾਂ ਹੇਠ ਲਾ ਦਿੱਤਾ। ਉਹਨਾਂ ਦੇ ਕਾਨੂੰਨ ਸਿਰਫ ਆਪਣੇ ਫਾਇਦੇ ਲਈ ਬਣਾਏ ਜਾਂਦੇ ਸਨ। ਉਹਨਾਂ ਦੀ ਬਰਬਰੀ ਅਤੇ ਨਿਰੰਕੁਸ਼ ਹਕੂਮਤ ਨੇ ਭਾਰਤੀ ਲੋਕਾਂ ਨੂੰ ਜ਼ਿੰਦਗੀ ਦੇ ਹਰ ਪੱਖ ਵਿੱਚ ਪੀੜਤ ਕੀਤਾ। ਉਸ ਦੇ ਵਿਰੁੱਧ ghadar party ਦੀ ਸੋਚ ਬਹੁਤ ਹੀ ਸਾਫ਼ ਸੀ, ਕੋਈ ਆਜ਼ਾਦੀ ਨਹੀਂ, ਕੋਈ ਆਰਾਮ ਨਹੀਂ। ਗ਼ਦਰ ਆਂਦੋਲਨ ਦੇ ਸਿਰਮੌਰ ਲਾਲਾ ਹਰਦਿਆਲ, kartar singh sarabha ਅਤੇ ਸੋਹਣ ਸਿੰਘ ਭਕਨਾ ਵਰਗੇ ਯੋਧਿਆਂ ਨੇ ਬਰਤਾਨਵੀ ਰਾਜ ਨੂੰ ਖਤਮ ਕਰਨ ਲਈ ਕਿਸੇ ਵੀ ਤਰ੍ਹਾਂ ਦਾ ਬਲੀਦਾਨ ਦੇਣ ਲਈ ਤਿਆਰ ਸਨ। ਉਹਨਾਂ ਦੀ ਇਨਕਲਾਬੀ ਸੋਚ ਬ੍ਰਿਟਿਸ਼ ਰਾਜ ਨੂੰ ਚੂੜੇ ਚਟਾਉਣੀ ਸੀ। ghadar party ਦੀ ਸਥਾਪਨਾ ਸੈਨ ਫਰਾਂਸਿਸਕੋ ਵਿਖੇ 1913 ਵਿੱਚ ਹੋਈ। ਇਸ ਪਾਰਟੀ ਦਾ ਮਕਸਦ ਸਿਰਫ ਇੱਕ ਸੀ, ਭਾਰਤ ਦੀ ਆਜ਼ਾਦੀ। ਇਸ ਪਾਰਟੀ ਦੇ ਬਾਨੀ ਲਾਲਾ ਹਰਦਿਆਲ, ਸੋਹਣ ਸਿੰਘ ਭਕਨਾ, kartar singh sarabha ਵਰਗੇ ਬਹਾਦਰ ਯੋਧਿਆਂ ਨੇ ਇਨਕਲਾਬ ਦੀ ਅੱਗ ਨੂੰ ਹਵਾ ਦਿੱਤੀ। ghadar party ਨੇ ਆਪਣਾ ਮਕਸਦ ਪੂਰਾ ਕਰਨ ਲਈ ghadar ਅਖਬਾਰ ਜਾਰੀ ਕੀਤਾ, ਜੋ ਕਿ ਸਾਰੇ ਵਿਦੇਸ਼ਾਂ ਵਿੱਚ ਵਸੇ ਭਾਰਤੀ ਲੋਕਾਂ ਵਿੱਚ ਜਾਗਰੂਕਤਾ ਫੈਲਾਉਂਦਾ ਸੀ। ਇਸ ਅਖਬਾਰ ਨੇ ਲੋਕਾਂ ਵਿੱਚ ਇਨਕਲਾਬੀ ਵਿਚਾਰਾਂ ਨੂੰ ਪ੍ਰਚਾਰਿਤ ਕੀਤਾ ਅਤੇ ਬਰਤਾਨਵੀ ਹਕੂਮਤ ਦੀਆਂ ਜ਼ੁਲਮਾਂ ਨੂੰ ਬੇਨਕਾਬ ਕੀਤਾ। 2. Fund raising. Ghadar party ਨੇ ਆਪਣੀਆਂ ਗਤੀਵਿਧੀਆਂ ਲਈ ਵਿਦੇਸ਼ਾਂ ਵਿੱਚ ਭਾਰਤੀਆਂ ਤੋਂ ਫੰਡ ਇਕੱਠੇ ਕੀਤੇ। ਇਹਨਾਂ ਫੰਡਾਂ ਨੂੰ ਹਥਿਆਰਾਂ ਦੀ ਖਰੀਦ, ਪ੍ਰਚਾਰ ਅਤੇ ਭਾਰਤ ਵਿੱਚ ਇਨਕਲਾਬੀ ਗਤੀਵਿਧੀਆਂ ਲਈ ਵਰਤਿਆ ਗਿਆ। 3. ਹਥਿਆਰਾਂ ਦੀ ਸਪਲਾਈ। ghadar ਯੋਧਿਆਂ ਨੇ ਵਿਦੇਸ਼ਾਂ ਤੋਂ ਹਥਿਆਰ ਇਕੱਠੇ ਕਰਕੇ ਭਾਰਤ ਭੇਜੇ। ਇਹ ਹਥਿਆਰ ਇਨਕਲਾਬ ਦੇ ਦੌਰਾਨ ਵਰਤੇ ਗਏ। 4. ਗੋਪਨੀय ਸੰਚਾਰ। ghadar party ਨੇ ਆਪਣੀਆਂ ਗਤੀਵਿਧੀਆਂ ਨੂੰ ਗੋਪਨੀय ਰੱਖਣ ਲਈ ਗੋਪਨੀय ਸੰਚਾਰ ਪ੍ਰਣਾਲੀਆਂ ਦੀ ਵਰਤੋਂ ਕੀਤੀ। ਉਹਨਾਂ ਨੇ ਕੋਡ ਭਾਸ਼ਾ ਅਤੇ ਰਾਜਨੀਤਿਕ ਸੰਦੇਸ਼ਾਂ ਨੂੰ ਗੋਪਨੀय ਰੱਖਣ ਲਈ ਵੱਖ-ਵੱਖ ਤਰੀਕੇ ਵਰਤੇ। 5. ਪ੍ਰਚਾਰ ਰੈਲੀਆਂ ਅਤੇ ਭਾਸ਼ਣ।
ghadar party ਦੇ ਆਗੂਆਂ ਨੇ ਪ੍ਰਚਾਰ ਰੈਲੀਆਂ, ਜਲਸੇ ਅਤੇ ਭਾਸ਼ਣਾਂ ਰਾਹੀਂ ਲੋਕਾਂ ਵਿੱਚ ਜਾਗਰੂਕਤਾ ਫੈਲਾਈ। ਉਹਨਾਂ ਨੇ ਲੋਕਾਂ ਨੂੰ ਬਰਤਾਨਵੀ ਹਕੂਮਤ ਦੇ ਖਿਲਾਫ ਉਕਸਾਉਣ ਲਈ ਬੇਦਾਰ ਕੀਤਾ। 6. ਵਿਸ਼ਵ ਯੁੱਧ ਦਾ ਫਾਇਦਾ। ਜਦੋਂ ਪਹਿਲੀ ਵਿਸ਼ਵ ਯੁੱਧ ਦੀ ਸ਼ੁਰੂਆਤ ਹੋਈ, ਗਦਰੀ ਯੋਧਿਆਂ ਨੇ ਇਸ ਮੌਕੇ ਨੂੰ ਭਾਰਤ ਵਿੱਚ ਬਰਤਾਨਵੀ ਰਾਜ ਨੂੰ ਖਤਮ ਕਰਨ ਲਈ ਵਰਤਣ ਦਾ ਫੈਸਲਾ ਕੀਤਾ। ਯੋਧਿਆਂ ਨੇ ਵੱਡੀ ਗਿਣਤੀ ਵਿੱਚ ਭਾਰਤ ਵਾਪਸ ਜਾਣ ਦੀ ਯੋਜਨਾ ਬਣਾਈ ਅਤੇ ਇਨਕਲਾਬ ਨੂੰ ਹੋਰ ਤੀਬਰ ਕੀਤਾ। 7. ਵਿਦਿਆਰਥੀ ਆਂਦੋਲਨ। ਕਈ ਵਿਦਿਆਰਥੀ ghadar party ਨਾਲ ਜੁੜ ਗਏ ਅਤੇ ਯੂਨੀਵਰਸਿਟੀਆਂ ਵਿੱਚ ਪ੍ਰਚਾਰ ਕੀਤੇ। ਇਹ ਵਿਦਿਆਰਥੀ ਇਨਕਲਾਬ ਦੇ ਸੁਨੇਹੇ ਨੂੰ ਲੋਕਾਂ ਤੱਕ ਪਹੁੰਚਾਉਣ ਵਿੱਚ ਅਹਿਮ ਭੂਮਿਕਾ ਨਿਭਾਉਂਦੇ ਸਨ। ਗ਼ਦਰ ਆਂਦੋਲਨ ਦੇ ਮੁੱਖ ਆਗੂਆਂ ਵਿੱਚ ਲਾਲਾ ਹਰਦਿਆਲ, ਭਗਤ ਸਿੰਘ ਥਿੰਦ, ਸੋਹਣ ਸਿੰਘ ਭਕਨਾ, kartar singh sarabha ਦਾ ਨਾਮ ਸ਼ਾਮਿਲ ਹੈ। kartar singh sarabha ਦੇ ਜੋਸ਼ੀਲੇ ਗੀਤਾਂ ਅਤੇ ਭਾਸ਼ਣਾਂ ਨੇ ਨੌਜਵਾਨਾਂ ਵਿੱਚ ਇਨਕਲਾਬ ਦੀ ਚਿੰਗਾਰੀ ਜਗਾਈ। ਉਹਨਾਂ ਦਾ ਕਹਿਣਾ ਸੀ ਕਿ ਇਨਸਾਫ ਲਈ ਜੇ ਮੌਤ ਵੀ ਸਵੀਕਾਰ ਕਰਨੀ ਪਵੇ ਤਾਂ ਵੀ ਹੱਸ ਕੇ ਕਬੂਲ ਕਰ ਲਵੋ। ਇਹ ਬਹਾਦਰ ਯੋਧੇ ਇਨਸਾਫ ਅਤੇ ਆਜ਼ਾਦੀ ਲਈ ਆਪਣੀ ਜਾਨ ਦੇਣ ਤੋਂ ਵੀ ਪਿੱਛੇ ਨਹੀਂ ਹਟੇ। ghadar party ਦੇ ਯੋਧਿਆਂ ਵਿੱਚ ਏਕਤਾ ਦੀ ਭਾਵਨਾ ਉਹਨਾਂ ਦੇ ਸਾਂਝੇ ਮੁਕਾਮ ਅਤੇ ਮੁਕਤੀ ਦੀ ਲਾਲਸਾ ਦੀ ਵਜ੍ਹਾ ਨਾਲ ਸੀ। ਵਿਦੇਸ਼ਾਂ ਵਿੱਚ ਰਹਿੰਦੇ ਭਾਰਤੀਆਂ ਨੇ ਦੇਖਿਆ ਸੀ ਕਿ ਕਿਵੇਂ ਅੰਗਰੇਜ਼ ਸਰਕਾਰ ਉਹਨਾਂ ਦੇ ਹੱਕਾਂ ਨੂੰ ਖਤਮ ਕਰ ਰਹੀ ਹੈ। ਇਸ ਸਾਂਝੀ ਪੀੜ ਅਤੇ ਸੰਘਰਸ਼ ਨੇ ਉਹਨਾਂ ਨੂੰ ਇਕਤਰਿਤ ਕੀਤਾ। ghadar party ਦਾ ਨਾਅਰਾ "ਇਕਜੁੱਟ ਹੋਇਆਂ ਬਿਨਾਂ ਨਹੀਂ ਮਿਲਦੀ ਆਜ਼ਾਦੀ" ਨੇ ਸਾਰਿਆਂ ਨੂੰ ਇਕਜੁੱਟ ਕੀਤਾ। ghadar party ਨੇ ਧਰਮ, ਜਾਤ ਅਤੇ ਖੇਤਰਵਾਦ ਦੇ ਬੇੜੀਆਂ ਨੂੰ ਤੋੜਿਆ। ਉਹਨਾਂ ਨੇ ਸਪਸ਼ਟ ਕੀਤਾ ਕਿ ਲੜਾਈ ਸਿਰਫ ਅਤੇ ਸਿਰਫ ਆਜ਼ਾਦੀ ਲਈ ਹੈ, ਨਾ ਕਿ ਧਰਮ ਜਾਂ ਜਾਤ ਲਈ। ghadar party ਦੇ ਬਾਨੀਆਂ ਵਿੱਚ ਹਿੰਦੂ, ਸਿੱਖ ਅਤੇ ਮੁਸਲਿਮ ਸਾਰੇ ਸ਼ਾਮਿਲ ਸਨ। ਇਹਨਾਂ ਨੇ ਸਭ ਨੂੰ ਇੱਕ ਵੱਡੇ ਮੁਕਾਮ ਹੇਠ ਇਕਤਰਿਤ ਕੀਤਾ, ਭਾਰਤ ਦੀ ਆਜ਼ਾਦੀ। ਇਸ ਇਨਕਲਾਬੀ ਆਂਦੋਲਨ ਦੇ ਸਦੱਸਿਆਂ ਨੇ ਧਰਮ ਅਤੇ ਜਾਤ ਦੀਆਂ ਗਰੀਆਂ ਹਟਾ ਕੇ ਇੱਕ ਦੂਜੇ ਨੂੰ ਸਿਰਫ ਅਤੇ ਸਿਰਫ ਭਾਰਤੀ ਮੰਨਿਆ। ਉਹਨਾਂ ਨੇ ਧਰਮ ਅਤੇ ਜਾਤ ਦੀਆਂ ਗਰੀਆਂ ਦੇ ਨਿਰਾਕਰਨ ਦੀ ਮੰਗ ਕੀਤੀ ਅਤੇ ਸਭ ਨੂੰ ਇਕੱਠਾ ਹੋਣ ਦਾ ਸੱਦਾ ਦਿੱਤਾ। ਇਸ ਇਨਕਲਾਬ ਨੇ ਉਹਨਾਂ ਨੂੰ ਸਮਝ ਦਿੱਤੀ ਕਿ ਆਜ਼ਾਦੀ ਲਈ ਲੜਾਈ ਵਿੱਚ ਧਰਮ ਅਤੇ ਜਾਤ ਦਾ ਕੋਈ ਸਥਾਨ ਨਹੀਂ, ਸਿਰਫ ਸਾਂਝੀ ਲੜਾਈ ਹੀ ਕਾਮਯਾਬੀ ਦੀ ਕੁੰਜੀ ਹੈ। ghadar party ਦੇ ਇਨਕਲਾਬੀ ਕਾਰਜਕਲਾਪਾਂ ਦੇ ਨਾਲ ਇਹਨਾਂ ਦੀ ਕਾਰਜਸ਼ੀਲਤਾ ਅਤੇ ਯਾਦਗਾਰੀ ਸਥਾਨਾਂ ਨੇ ਇਸ ਇਨਕਲਾਬ ਨੂੰ ਹੋਰ ਵੀ ਮਹਾਨ ਬਣਾਇਆ। 1. ਯੁਗਾਂਤਰ ਆਸ਼ਰਮ, ਸੈਨ ਫਰਾਂਸਿਸਕੋ। ਇਹ ghadar party ਦਾ ਮੁੱਖ ਮਕਾਨ ਸੀ। ਇਸ ਆਸ਼ਰਮ ਵਿੱਚ ghadar party ਦੇ ਸਾਰੇ ਮੁੱਖ ਮੀਟਿੰਗਾਂ ਅਤੇ ਇਨਕਲਾਬੀ ਯੋਜਨਾਵਾਂ ਦੀ ਸਥਾਪਨਾ ਕੀਤੀ ਜਾਂਦੀ ਸੀ। ਇੱਥੇ ਹੀ ghadar ਅਖਬਾਰ ਪ੍ਰਕਾਸ਼ਿਤ ਹੁੰਦੀ ਸੀ। 2. ਜਲੰਧਰ, ਪੰਜਾਬ। ਜਲੰਧਰ ਵਿੱਚ ghadar party ਦੇ ਕਈ ਪ੍ਰਮੁੱਖ ਨੇਤਾ ਰਹਿੰਦੇ ਸਨ।
ਇਸ ਸਥਾਨ ਨੇ ਇਨਕਲਾਬੀ ਵਿਚਾਰਾਂ ਨੂੰ ਪ੍ਰਚਾਰਿਤ ਕਰਨ ਵਿੱਚ ਅਹਿਮ ਭੂਮਿਕਾ ਨਿਭਾਈ। 3. ਫੀਜੀ ਆਸ਼ਰਮ, ਕਾਲਕਾ, ਹਿਮਾਚਲ ਪ੍ਰਦੇਸ਼, ghadar party ਦਾ ਇੱਕ ਹੋਰ ਮਹੱਤਵਪੂਰਨ ਕੇਂਦਰ ਸੀ। ਇਸ ਆਸ਼ਰਮ ਨੇ ghadar party ਦੇ ਸਦੱਸਿਆਂ ਨੂੰ ਸੰਗਠਿਤ ਕੀਤਾ ਅਤੇ ਉਹਨਾਂ ਦੀ ਸੁਰੱਖਿਆ ਲਈ ਯੋਜਨਾਵਾਂ ਬਣਾਈਆਂ। 4. ਬੀਕਾਨੇਰ, ਰਾਜਸਥਾਨ। ਬੀਕਾਨੇਰ ਵੀ ghadar party ਦੇ ਇਨਕਲਾਬੀ ਕਾਰਜਕਲਾਪਾਂ ਦਾ ਇੱਕ ਪ੍ਰਮੁੱਖ ਸਥਾਨ ਸੀ। ਇਸ ਥਾਂ ਤੇ ghadar ਯੋਧਿਆਂ ਨੇ ਕਈ ਸੰਗਠਿਤ ਮੀਟਿੰਗਾਂ ਕੀਤੀਆਂ। 5. ਵੈਨਕੂਵਰ, ਕੈਨੇਡਾ। ਕੈਨੇਡਾ ਦਾ ਵੈਨਕੂਵਰ ਸ਼ਹਿਰ ਵੀ ghadar party ਦੇ ਇਨਕਲਾਬੀ ਵਿਚਾਰਾਂ ਦਾ ਕੇਂਦਰ ਸੀ। ਇਸ ਥਾਂ ਵੀ ਕਈ ghadar ਸੰਗਠਨਾਂ ਦੇ ਮੀਟਿੰਗਾਂ ਹੁੰਦੀਆਂ ਸਨ। ghadar ਆਂਦੋਲਨ ਨੇ ਬਰਤਾਨਵੀ ਰਾਜ ਨੂੰ ਹਿਲਾ ਕੇ ਰੱਖ ਦਿੱਤਾ। ਕਈ ਗਦਰੀ ਯੋਧੇ ਗ੍ਰਿਫਤਾਰ ਕੀਤੇ ਗਏ, ਕਈ ਫਾਂਸੀ ਤੇ ਚੜ੍ਹੇ, ਪਰ ਇਹਨਾਂ ਬਲੀਦਾਨਾਂ ਨੇ ਦੇਸ਼ ਦੀ ਜਨਤਾ ਨੂੰ ਜਾਗਰੂਕ ਕੀਤਾ। ghadar party ਦੇ ਯੋਧਿਆਂ ਦੀ ਸ਼ਹਾਦਤ ਨੇ ਭਾਰਤੀ ਆਜ਼ਾਦੀ ਦੀ ਲਹਿਰ ਨੂੰ ਮਜ਼ਬੂਤ ਕੀਤਾ। ਇਹ ਆਂਦੋਲਨ ਸਾਨੂੰ ਸਿਖਾਉਂਦਾ ਹੈ ਕਿ ਇਨਸਾਫ ਲਈ ਲੜਾਈ ਮੁਸ਼ਕਿਲ ਹੋ ਸਕਦੀ ਹੈ, ਪਰ ਜਿੱਤ ਸਦਾ ਸੱਚ ਦੀ ਹੁੰਦੀ ਹੈ। ਅਜੋਕੇ ਸਮੇਂ ਵਿੱਚ ਵੀ ghadar ਆਂਦੋਲਨ ਦੀ ਮਹੱਤਵਪੂਰਨ ਸਿੱਖਿਆ ਹੈ, ਜਿਵੇਂ ਕਿ ਅੱਜ ਦੇ ਸੰਘਰਸ਼ਾਂ ਵਿੱਚ ਜਿੱਥੇ ਅਸੀਂ ਹੱਕਾਂ ਲਈ ਲੜ ਰਹੇ ਹਾਂ, ਸਾਡੇ ਲਈ ਜ਼ਰੂਰੀ ਹੈ ਕਿ ghadar party ਦੇ ਬਹਾਦਰ ਯੋਧਿਆਂ ਦੀ ਚਿਮਗੀਰਤਾ ਅਤੇ ਬਲੀਦਾਨਾਂ ਨੂੰ ਯਾਦ ਕਰੀਏ। ਉਹਨਾਂ ਦੀ ਲੜਾਈ ਸਾਨੂੰ ਦੱਸਦੀ ਹੈ ਕਿ ਹੱਕਾਂ ਲਈ ਕਦੇ ਵੀ ਪਿੱਛੇ ਨਹੀਂ ਹਟਣਾ ਚਾਹੀਦਾ। ਅੰਤ ਵਿੱਚ ਸਾਨੂੰ ਇਹਨਾਂ ਮਹਾਨ ਯੋਧਿਆਂ ਤੋਂ ਪ੍ਰੇਰਨਾ ਲੈ ਕੇ ਆਪਣੇ ਸੰਘਰਸ਼ਾਂ ਨੂੰ ਅੱਗੇ ਵਧਾਉਣਾ ਚਾਹੀਦਾ ਹੈ। ghadar ਆਂਦੋਲਨ ਸਿਰਫ ਇੱਕ ਇਤਿਹਾਸਕ ਘਟਨਾ ਨਹੀਂ, ਸਗੋਂ ਇਨਕਲਾਬ ਦੀ ਰੂਹ ਹੈ ਜੋ ਸਾਡੇ ਹਿਰਦਿਆਂ ਵਿੱਚ ਸਦਾ ਵਸਦੀ ਰਹੇਗੀ। ਇਸ ਨਾਲ ਹੀ ਮੈਂ ਤੁਹਾਡਾ Jagruti Journal ਦੇ ਇਸ ਖਾਸ ਪਰਿਪੇਖ ਤੇ ਧੰਨਵਾਦ ਕਰਦਾ ਹਾਂ। ਅੱਗੇ ਵੀ ਸਾਡੇ ਨਾਲ ਜੁੜੇ ਰਹੋ। ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਤੁਹਾਡੇ ਕੀਮਤੀ ਵਿਚਾਰ ਸਾਡੇ ਲਈ ਬਹੁਤ ਮਹੱਤਵਪੂਰਨ ਹਨ।